ਵਾਹਿਗੁਰੂ ਸਾਹਿਬ ਜੀ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਵੀ ਚੰਦਨ ਹੋਏ ਰਹੈ, ਬਸੇ ਜੋ ਚੰਦਨ ਪਾਸ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਹੈ ਸੁਖ ਮੰਗੈ, ਮੋ ਕਉ ਕਰ ਸੰਤਨ ਕੀ ਧੂਰੇ। ਸਤਿਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ shrigurugranthsahibji ਮਹਾਰਾਜ, ਸਤਿਗੁਰਾਂ ਦੀ ਅੰਮ੍ਰਿਤ ਪਾਵਨ ਹਜ਼ੂਰੀ ਅੰਦਰ ਨਮਸਕਾਰ ਕਰਕੇ ਬੈਠੀ ਗੁਰੂ ਪਿਆਰੀ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਹੱਥ ਜੋੜੋ, ਪਿਆਰ ਸਤਿਕਾਰ ਦੇ ਨਾਲ ਹਾਜ਼ਰੀ ਲਵਾਓ ਗੁਰੂ ਚਰਨਾਂ ਵਿੱਚ। ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਹਾਨ ਬਚਨ ਹਨ, ਜਿਹੜੇ ਸਾਧੂ ਹੁੰਦੇ ਹਨ ਉਹ ਅਕਾਲ ਪੁਰਖ ਪਰਮਾਤਮਾ ਦੇ ਭੇਜੇ ਹੋਏ ਸੰਸਾਰ ਵਿੱਚ ਆਉਂਦੇ ਹਨ। ਜਿਸ ਤਰ੍ਹਾਂ ਸੰਤ ਮਹਾਂਪੁਰਖ baba ajmer singh ਰੱਬ ਜੀ, ਜਿਨ੍ਹਾਂ ਦੀ ਵੱਡੀ ਘਾਲਣਾ, ਵੱਡੀ ਕਮਾਈ ਦੇ ਬਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਕੁਲਦੀਪ ਸਿੰਘ ਸੇਖਾ ਜੀ ਨੇ ਬੜੇ ਪਿਆਰ ਦੇ ਨਾਲ, ਬੜੇ ਸੰਖੇਪ ਦੇ ਵਿੱਚ ਮਹਾਂਪੁਰਖਾਂ ਦੇ ਗੁਣ, ਸਹਿਜ, ਮਾਤਾ ਪਿਤਾ ਦੇ ਬਾਰੇ, ਉਹਨਾਂ ਦੀ ਉਮਰ ਬਾਰੇ ਸਾਰਾ ਵੇਰਵਾ ਸੰਗਤ ਨੂੰ ਦੱਸਣਾ ਕੀਤਾ ਹੈ। ਜਿਹੜਾ ਵੀ ਸਾਧੂ ਦਾ ਸੰਗ ਕਰਦਾ ਹੈ ਉਹ ਇਹ ਸਮਝ ਲਓ ਵੀ ਸਾਧੂ ਵਰਗਾ ਹੋ ਜਾਂਦਾ ਹੈ। ਉਹਦੇ ਵਰਗੇ ਜਿਹੜੇ ਗੁਣ ਹਨ ਉਸ ਮਨੁੱਖ ਵਿੱਚ ਆ ਜਾਂਦੇ ਹਨ। ਸੰਗਤ ਦਾ ਬਹੁਤ ਅਸਰ ਪੈਂਦਾ ਹੈ। ਅਸੀਂ ਜਿੰਨੇ ਵੀ ਮਨੁੱਖ ਹਾਂ ਧਰਤੀ ਤੇ ਆਏ ਹੋਏ, ਅਸੀਂ ਕਰਮ ਕਰਕੇ ਆਏ ਹਾਂ। ਸਾਧੂ ਜਿਹੜੇ ਹਨ ਪਰਮਾਤਮਾ ਦੇ ਭੇਜੇ ਹੋਏ ਆਉਂਦੇ ਹਨ, ਅਕਾਲ ਪੁਰਖ ਪਰਮਾਤਮਾ ਦੇ।
ਜਿਸ ਤਰ੍ਹਾਂ ਮਹਾਂਪੁਰਖ ਆਏ, ਨਾਮੀ ਮਹਾਂਪੁਰਖ, ਜਿਨ੍ਹਾਂ ਦਾ ਨਾਮ ਹਰੇਕ ਬੱਚਾ ਬਜ਼ੁਰਗ ਜਾਣਦਾ ਹੈ, ਜਿਹੜੇ ਪਹਿਲੇ ਸਮਿਆਂ 'ਚ ਆਏ, ਸੰਤ ਬਾਬਾ ਅਤਰ ਸਿੰਘ ਜੀ ਮਾਸੂਆਣਾ ਸਾਹਿਬ ਵਾਲੇ, ਕਮਾਈ ਵਾਲਿਆਂ ਦੀ ਗੱਲ ਕਰ ਰਿਹਾ। ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਮਹਾਂਪੁਰਖ ਭਿੰਡਰਾਂ ਵਾਲੇ, ਸਤਾਈ ਵਾਰ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ katha ਆਪਣੀ ਮੁਖਾਰ ਬਿੰਦ ਤੋਂ ਉਚਾਰਨ ਕੀਤੀ, ਕਮਾਈ ਵਾਲੇ ਸਾਧੂ। ਇਸੇ ਤਰ੍ਹਾਂ ਹੋਰ ਮਹਾਂਪੁਰਖ ਜਿਸ ਤਰ੍ਹਾਂ ਬਾਬਾ ਨਿਧਾਨ ਸਿੰਘ ਜੀ ਦਾ ਜ਼ਿਕਰ ਕੀਤਾ ਭਾਈ ਸਾਹਿਬ ਨੇ, ਬੜੇ ਸੁਚੱਜੇ ਢੰਗ ਦੇ ਨਾਲ ਆਪ ਸੰਗਤ ਨੂੰ ਦੱਸਿਆ ਵੀ ਕਾਰ ਸੇਵਾ ਹਜੂਰ ਸਾਹਿਬ ਵਾਲੀ ਜਿਹੜੀ ਸੰਪਰਦਾ, ਇਹ ਮਹਾਂਪੁਰਖਾਂ ਨੇ ਕਿਸ ਤਰ੍ਹਾਂ ਸੇਵਾ ਕਰਕੇ ਦਸ਼ਮੇਸ਼ ਪਿਤਾ ਜੀ ਤੋਂ ਗੁਣ ਪ੍ਰਾਪਤ ਕੀਤੇ ਔਰ ਉਹਨਾਂ ਤੋਂ ਫਿਰ ਅੱਗੇ ਗੁਣ ਵੰਡੇ ਗਏ, ਮਹਾਂਪੁਰਖਾਂ ਨੇ ਲਏ ਗੁਰੂ ਪਾਤਸ਼ਾਹ ਤੋਂ, ਫਿਰ ਅੱਗੇ ਗੁਣ ਆਏ ਤੇ ਗੁਣ ਵੰਡੀਏ ਤੇ ਗੁਣ ਅੱਗੇ ਮਿਲਦਾ ਹੈ। ਗੁਣਵੰਤ ਆ ਗੁਣ ਦੇ, ਜਿੰਨਾ ਗੁਣ ਵੰਡਾਂਗੇ ਅੱਗੇ ਗੁਣ ਪ੍ਰਾਪਤ ਹੁੰਦਾ। ਮਹਾਂਪੁਰਖਾਂ ਨੇ ਫਿਰ ਜਿਹੜਾ ਆਪਾਂ ਪਹਿਲਾਂ ਬਚਨ ਪੜ੍ਹਿਆ, ਚੰਦਨ ਦੇ ਕੋਲ ਰਹਿਣ ਵਾਲਾ ਚੰਦਨ ਹੋ ਜਾਂਦਾ ਹੈ, ਸੁਗੰਧ ਦੇ ਨਾਲ ਭਰ ਜਾਂਦਾ ਹੈ। ਇਵੇਂ ਉਹ ਲੜੀ ਚੱਲੀ। ਬਾਬਾ ਨਿਧਾਨ ਸਿੰਘ ਸੱਚਖੰਡ ਵਾਸੀ ਬਾਬਾ ਸੀਸਾ ਸਿੰਘ, ਉਹਨਾਂ ਤੋਂ ਫਿਰ ਅੱਗੇ ਮਹਾਂਪੁਰਖ ਵਰਸਾਏ ਗਏ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਕਾਰ ਸੇਵਾ ਹਜੂਰ ਸਾਹਿਬ ਵਾਲੇ। ਫਿਰ ਅੱਗੇ ਮਹਾਂਪੁਰਖ ਵੱਖ-ਵੱਖ ਥਾਵਾਂ 'ਤੇ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਆਪਣੇ ਮੋਗੇ ਦੇ ਵਿੱਚ ਸਤਿਕਾਰਯੋਗ ਬਾਬਾ ਕਰਨੈਲ ਸਿੰਘ ਜੀ ਗੁਰਦੁਆਰਾ ਕਲਗੀਧਰ ਦਸ਼ਮੇਸ਼ ਨਗਰ ਮੋਗਾ ਦੇ ਵਿੱਚ ਜੋ ਸੇਵਾਵਾਂ ਨਿਭਾ ਰਹੇ ਹਨ। ਇਸੇ ਤਰ੍ਹਾਂ ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਮਨੁੱਖ ਆਪਣੇ ਕਰਮਾਂ ਕਰਕੇ ਆਉਂਦਾ ਹੈ। ਸਾਨੂੰ ਸਮਾਂ ਮਿਲਿਆ ਹੈ, ਸਾਡਾ ਜਿਹੜਾ ਜੀਵਨ ਹੈ, ਕਿੱਥੇ ਖਾਣਾ ਕਿੱਥੇ ਬੈਠਣਾ, ਉਹ ਸਾਰਾ ਪਾਤਸ਼ਾਹ ਨੇ ਲਿਖ ਦਿੱਤਾ ਹੈ। ਕਿਉਂਕਿ ਖਸਮ ਦੇ ਹੱਥ ਵਿੱਚ ਨੱਥ ਹੈ, ਨੱਕ ਨੱਥ ਖਸਮ ਹੱਥ ਕਿਰਤ ਧਕੇ ਦੇ, ਜਾਹਾਂ ਦਾਣੇ ਤਾਹਾਂ ਖਾਣੇ, ਨਾਨਕਾ ਸਾਚੇ। ਅਸੀਂ ਕਿਸੇ ਕਿਰਿਆ ਕਰਮ ਦੇ ਵਿੱਚ ਬੱਧੇ ਹਾਂ। ਸਾਧੂ ਇਹਨਾਂ ਤੋਂ ਨਿਰਲੇਪ ਨੇ, ਵੱਖਰੇ ਹਨ।
ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ। ਸਾਧੂ ਪਰਉਪਕਾਰ ਵਾਸਤੇ ਆਉਂਦੇ ਹਨ। baba ajmer singh ਕਹਿੰਦੇ ਜੇ ਕਿਸੇ ਨੇ ਆ ਕੇ ਉਹਨਾਂ ਮਹਾਂਪੁਰਖਾਂ ਨੂੰ ਆਖਿਆ ਵੀ ਮਹਾਂਪੁਰਖੋ, ਇੰਨੀ ਕੁ ਜ਼ਰੂਰਤ ਹੈ ਮਾਇਆ ਦੀ, ਜਾਂ ਜੀ ਆਹ ਕੰਮ ਸਵਾਰ ਦਿਓ, ਤੇ ਉਹਨਾਂ ਦੀ ਰਸਨਾ ਤੋਂ ਕਦੇ ਨਾ ਸ਼ਬਦ ਨਹੀਂ ਨਿਕਲਿਆ। ਜੇ ਕਿਸੇ ਨੇ ਆਖਿਆ ਜੀ ਸਾਡਾ ਗੁਰੂ ਘਰ ਦੀ ਇਮਾਰਤ ਹੈ, ਇਹਦੀ ਤਿਆਰੀ ਕਰਵਾ ਦਿਓ, ਜਿਸ ਤਰ੍ਹਾਂ ਭਾਈ ਸੰਤ ਕੁਲਦੀਪ ਸਿੰਘ ਸੇਖਾ ਜੀ ਦੱਸ ਰਹੇ ਸਨ ਵੀ ਬਾਈ ਦਿਨਾਂ ਦੇ ਵਿੱਚ ਉਹਨਾਂ ਨੇ ਗੁਰੂ ਘਰ ਤਿਆਰ ਕਰਾ ਦਿੱਤੇ। ਇਸ ਤਰ੍ਹਾਂ ਇਹ ਕਮਾਈ ਵਾਲਿਆਂ ਦੀ ਗੱਲ ਹੈ। ਉਹਨਾਂ ਦਾ ਕਿਹਾ ਹੋਇਆ ਸੱਚੀ ਦਰਗਾਹ ਵਿੱਚ ਚੱਲਦਾ ਹੈ ਬੋਲ। ਕਿਸੇ ਦੀ ਆਪਣੇ ਸ਼ਹਿਰ ਵਿੱਚ ਚੱਲਦੀ ਹੈ, ਕਿਸੇ ਦੀ ਨਗਰ 'ਚ ਚੱਲਦੀ ਹੈ, ਕਿਸੇ ਦੀ ਪੰਜਾਬ 'ਚ ਚੱਲਦੀ ਹੈ, ਕਿਸੇ ਦੀ ਇੰਡੀਆ 'ਚ ਸਾਰੇ, ਕਿਸੇ ਦੀ ਦੇਸ਼ ਵਿਦੇਸ਼ 'ਚ ਚੱਲਦੀ ਹੈ। ਪਰ ਮਹਾਰਾਜ ਕਹਿੰਦੇ ਇੱਕ ਉਹ ਨੇ ਜਿਹਦਾ ਕਿਹਾ ਹੋਇਆ ਦਰਗਾਹ 'ਚ ਚੱਲਦਾ, ਸੱਚਖੰਡ ਵਿੱਚ ਵੀ ਉਹਨਾਂ ਦੇ ਬੋਲ ਕਹੇ ਹੋਏ ਸੁਣੇ ਜਾਂਦੇ ਹਨ। ਜਾਂ ਕਾ ਕਹਿਆ ਦਰਗਹਿ ਚੱਲੇ, ਕਹਿੰਦੇ ਉਹ ਸਾਧੂ ਜਿਨ੍ਹਾਂ ਦਾ ਕਿਹਾ ਹੋਇਆ ਬੋਲ ਉਹ ਦਰਗਾਹ ਵਿੱਚ ਸੱਚਖੰਡ ਦੇ ਵਿੱਚ ਬੋਲ ਪਹੁੰਚਦਾ ਹੈ। ਸਾਧੂ ਇਸ ਤਰ੍ਹਾਂ ਦੇ ਗੁਣ ਲੈ ਕੇ ਆਉਂਦੇ ਹਨ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਪਰਉਪਕਾਰ ਕਰਨ ਵਾਸਤੇ ਆਉਂਦੇ ਨੇ। ਗੁਰੂ ਪਿਆਰੀ ਸਾਧ ਸੰਗਤ, ਸਮਝਣਾ ਇਸ ਵਿਚਾਰ ਨੂੰ, ਜਿੱਥੇ ਫਿਰ ਸਾਧੂ ਦਾ ਚਰਨ ਪੈਂਦਾ ਹੈ ਉੱਥੇ ਅਠਾਹਠ ਤੀਰਥ ਹਨ। ਅਠਾਹਠ ਤੀਰਥਾਂ ਦਾ ਫਲ ਉੱਥੇ ਹੈ। ਅੱਠ ਸੱਠ ਮੱਜਣ ਜਹ ਸਾਧ ਪਗ ਧਰੈ। ਅਠਾਹਠ ਤੀਰਥ ਉੱਥੇ ਵਰਤਦੇ ਹਨ, ਸਾਧੂ ਦੇ ਚਰਨ ਪਰਸਦੇ ਨੇ। ਕਿੰਨੀਆਂ ਰੂਹਾਂ ਨੂੰ ਮਹਾਂਪੁਰਖਾਂ ਨੇ ਅੰਮ੍ਰਿਤ ਛਕਾਇਆ ਹੋਵੇਗਾ। ਜਿਸ ਤਰ੍ਹਾਂ ਬੀਬੀਆਂ ਨੂੰ ਸੰਗਤ ਵਾਸਤੇ ਮਹਾਂਪੁਰਖਾਂ ਨੇ ਪ੍ਰੇਰਿਆ, sukhmani sahib ਦੇ ਪਾਠ, ਇਸਰੀ ਸਤਸੰਗ ਸਭਾ, ਇਹ ਮਾਈਆਂ ਬੀਬੀਆਂ ਨੇ, ਸਿਆਣੀਆਂ ਬੀਬੀਆਂ ਨੇ ਰਲ ਮਿਲ ਕੇ ਜੋ ਮਹਾਂਪੁਰਖਾਂ ਦੇ ਕਹੇ ਹੋਏ ਬੋਲਾਂ ਨੂੰ ਕਮਾਇਆ, ਬਚਨ ਕਮਾਇਆ। ਇਸ ਤਰ੍ਹਾਂ ਜਦੋਂ ਫਿਰ ਸਾਧੂ ਕੋਈ ਕਾਰਜ ਆਰੰਭ ਜਾਂਦੇ ਹਨ ਉਹ ਰੁਕਦਾ ਨਹੀਂ, ਫਿਰ ਉਹ ਚੱਲਦਾ ਰਹਿੰਦਾ ਹੈ, ਉਹ ਲੜੀਵਾਰ ਤੁਰਿਆ ਰਹਿੰਦਾ ਹੈ ਕਾਰ। ਹਫ਼ਤੇ ਬਾਅਦ ਪਾਠ ਕਰਨਾ ਸੰਗਤ ਨੇ ਰਲ ਮਿਲ ਕੇ, ਇਸ ਤਰ੍ਹਾਂ ਇਹ ਮਹਾਂਪੁਰਖਾਂ ਦੀ ਦੇਣ ਹੁੰਦੀ ਹੈ। ਤੇ baba ajmer singh ਵਰਗੇ ਮਹਾਂਪੁਰਖ ਰੱਬ ਜੀ ਉਹ ਹਰੇਕ ਨਗਰ ਵਿੱਚ ਪੈਦਾ ਨਹੀਂ ਹੁੰਦੇ, ਹਰੇਕ ਸ਼ਹਿਰ ਵਿੱਚ ਨਹੀਂ ਪੈਦਾ ਹੁੰਦੇ। ਗੱਜ ਗੱਜ ਮੈਂ ਮਾਨਕ ਨਹੀਂ, ਸਾਧ ਨਾ ਪੁਰ ਪੁਰ ਮਾਹੇ। ਸਾਰ ਕਿਤਾਬਲੀ ਦਾ ਕਰਤਾ ਆਖਦਾ ਹੈ, ਉਹ ਕਹਿੰਦਾ ਹਰੇਕ ਪਹਾੜ ਦੇ ਵਿੱਚ ਮਾਨਕ ਨਹੀਂ ਹੁੰਦਾ।
ਹਰੇਕ ਪਹਾੜ ਦੇ ਵਿੱਚ ਮਾਣਕ ਨਹੀਂ ਮਿਲੇਗਾ। ਹਰੇਕ ਨਗਰ, ਹਰੇਕ ਨਹਿਰ ਸ਼ਹਿਰ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਸਮਝਣਾ ਸਾਧੂ ਨਹੀਂ ਹੁੰਦਾ ਹੈ। ਸਾਧੂ ਕਿਸੇ ਕਿਸੇ ਨਗਰ ਵਿੱਚ ਹੁੰਦੇ ਹਨ। ਸਾਧੂ ਕਿਸੇ ਵਿਰਲੇ ਸ਼ਹਿਰ ਦੇ ਵਿੱਚ, ਨਗਰ ਵਿੱਚ ਪੂਰਨ ਮਹਾਂਪੁਰਖ ਆਉਂਦੇ ਹਨ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਗੁਰੂ ਸਾਹਿਬ ਕਿਰਪਾ ਕਰਦੇ, ਕਹਿੰਦੇ ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਸਾਧੂ ਪਰਉਪਕਾਰ ਕਰਨ ਵਾਸਤੇ ਆਉਂਦੇ ਹਨ। ਬ੍ਰਹਮ ਗਿਆਨੀ baba ajmer singh ਵਰਗੇ ਮਹਾਂਪੁਰਖ, ਫਿਰ ਉਹਨਾਂ ਦੇ ਕੋਲ ਉਹ ਦਾਤ ਹੁੰਦੀ ਹੈ ਜਿਹੜੀ ਦਾਤ ਬ੍ਰਹਮ ਗਿਆਨੀ ਹੀ ਦੇ ਸਕਦਾ ਹੈ, ਬ੍ਰਹਮ ਗਿਆਨੀ ਤੋਂ ਹੀ ਪ੍ਰਾਪਤ ਹੋ ਸਕਦੀ ਹੈ। ਫਿਰ ਉਹਨਾਂ ਦੇ ਗੁਣ ਵੀ ਬ੍ਰਹਮ ਗਿਆਨੀ ਹੀ ਜਾਣ ਸਕਦਾ ਹੈ, ਦੂਸਰਾ ਕੋਈ ਨਹੀਂ ਜਾਣ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਕੀ ਕੀ ਹਨ ਉਹਨਾਂ ਦੇ ਘਰ? ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੇ ਬਚਨ ਆਖੇ। ਆਪ ਸੰਗਤਾਂ ਨੇ sukhmani sahib ਦੇ ਜਾਪ ਸਰਵਣ ਕੀਤੇ, ਬਾਣੀ ਸਰਵਣ ਕੀਤੀ, ਜਿਸ ਵਿੱਚ ਸਤਿਗੁਰੂ ਨੇ ਆਖਿਆ, ਕਹਿੰਦੇ ਸਾਧੂ ਦੇ ਘਰ ਕੀ ਹੈ, ਉਹਦੇ ਕੋਲ ਕੀ ਹੈ? ਬਾਈ ਪ੍ਰਕਾਰ ਦੀ ਭਗਤੀ, ਗੁਣ, ਤਪੱਸਿਆ ਸਾਧੂ ਦੇ ਘਰ ਹੁੰਦੇ ਹਨ। ਸਤਿਗੁਰੂ ਬਚਨ ਆਖਦੇ ਹਨ, ਖੇਮ ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿੱਧ। ਹਰੇਕ ਨੂੰ ਖਿਮਾ ਕਰ ਦੇਣਾ, ਮਾਫ ਹੀ ਕਰ ਦੇਣਾ ਸਾਧੂ ਦਾ ਸੁਭਾਅ ਹੁੰਦਾ। ਕਿਸੇ ਦੇ ਗੁਨਾਹ ਨਾ ਚਿਤਾਰਨੇ, ਔਗਣ ਨਹੀਂ ਚਿਤਾਰਦਾ ਸਾਧੂ। ਸ਼ਾਂਤੀ ਦਾ ਪੁੰਜ ਹੁੰਦਾ ਹੈ, ਰਿੱਧ ਸਿੱਧ ਦਾ ਮਾਲਕ ਹੁੰਦਾ ਹੈ ਸਾਧੂ, ਤੇ ਬੁੱਧੀ ਉਹਦੀ ਗਿਆਨ ਜਿਹੜਾ ਹੈ ਸ੍ਰੇਸ਼ਟ ਹੁੰਦਾ ਹੈ। ਉੱਤਮ ਮਤ ਵਾਲੇ ਸਾਧੂ ਹੁੰਦੇ ਹਨ। ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ। ਵਿੱਦਿਆ ਦੇ ਵਿੱਚ ਵੀ ਨਿਪੁੰਨ ਹੁੰਦੇ ਹਨ, ਭਾਵੇਂ ਦੁਨਿਆਵੀ ਪੜ੍ਹਾਈ ਪੜ੍ਹੀ ਨਾ ਹੋਵੇ, ਪਰ ਨਾਮ ਜਪਣ ਦੇ ਨਾਲ ਉੱਚੀ ਮੱਤ ਵਾਲੇ ਹੋ ਜਾਂਦੇ ਹਨ, ਸੁਰਤ ਉੱਚੀ ਹੋ ਜਾਂਦੀ ਹੈ। ਪੰਦਰਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਪੰਦਰਾਂ ਭਗਤ ਕਿਤੋਂ ਪੜ੍ਹੇ ਨਹੀਂ ਸਨ। ਉਹਨਾਂ ਨੇ ਭਗਤਾਂ ਨੇ ਬਚਨ ਆਖ ਦਿੱਤੇ, ਕਹਿੰਦੇ ਬਿਆਲੀ ਲੱਖ ਜੂਨਾਂ ਨੇ, ਬਿਆਲੀ ਲੱਖ ਜੂਨਾਂ ਪਾਣੀ 'ਚ ਨੇ, ਬਿਆਲੀ ਲੱਖ ਜੂਨਾਂ ਧਰਤੀ ਤੇ ਹਨ, ਚੁਰਾਸੀ ਲੱਖ ਜੂਨਾਂ ਮੰਨੀਆਂ ਗਈਆਂ ਨੇ।
ਇਹ ਇੰਨਾ ਗਿਆਨ ਉਹਨਾਂ ਨੂੰ ਕਿੱਥੋਂ ਆਇਆ? ਮਹਾਰਾਜ ਕਹਿੰਦੇ ਨਾਮ ਜਪਣ ਕਰਕੇ ਗਿਆਨ ਆਇਆ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਤਤ ਬੁੱਧ ਵਾਲੇ ਸ੍ਰੇਸ਼ਟ ਮਤ ਵਾਲੇ ਮਹਾਂਪੁਰਖ ਹੋਇਆ ਕਰਦੇ ਹਨ। ਗੁਰੂ ਸਾਹਿਬ ਕਿਰਪਾ ਕਰਦੇ ਹਨ, ਕਹਿੰਦੇ ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਧ ਸਗਲ ਤੇ ਉਦਾਸ, ਸੁੰਦਰ ਚਤਰ ਤਤ ਕਾ ਵੇਤਾ, ਸਮਦਰਸ਼ੀ ਏਕ ਦ੍ਰਿਸ਼ਟੇਤਾ, ਇਹ ਫਲ ਤਿਸ ਜਨ ਕੈ ਮੁਖ ਭਣੇ, ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਇਹ ਸਾਧੂ ਦੇ ਜਿਹੜੇ ਗੁਣ ਹਨ, ਰਿੱਧ ਸਿੱਧ ਨੌ ਨਿਧ ਗਿਆਨ ਧਿਆਨ ਜਪ ਤਪ ਸਤ ਸੰਤੋਖ ਦਇਆ ਧਰਮ ਆਦਿਕ, ਇਹ ਸਾਧੂ ਦੇ ਗੁਣ ਹਨ, ਉਹਦੇ ਕੋਲ ਹੁੰਦੇ ਹਨ ਇਹ ਗੁਣ। ਤੇ ਸਤਿਗੁਰੂ ਕਿਰਪਾ ਕਰਦੇ ਹਨ, ਕਹਿੰਦੇ ਜਿਸ ਨੂੰ ਵੀ ਸਾਧੂ ਦਾ ਸੰਗ ਹੋ ਜਾਂਦਾ ਹੈ, ਜਿਹਨੇ ਚਾਰ ਪਦਾਰਥ ਜਿਹਨੂੰ ਚਾਹੀਦੇ ਹਨ, ਉਹ ਸਾਧੂ ਦੀ ਸ਼ਰਨ ਆਵੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਕਹਿੰਦੇ ਜੇ ਕਿਸੇ ਨੂੰ ਚਾਰ ਪਦਾਰਥ ਚਾਹੀਦੇ ਹਨ, ਉਹ ਸਾਧੂ ਦੀ ਸੇਵਾ ਵਿੱਚ ਆ ਜਾਵੇ, ਮਹਾਂਪੁਰਖ ਦੀ ਸੇਵਾ ਵਿੱਚ ਲੱਗ ਜਾਵੇ। ਗੁਰੂ ਪਿਆਰੀ ਸਾਧ ਸੰਗਤ, ਇਹ ਗੁਣ ਹਨ ਬ੍ਰਹਮ ਗਿਆਨੀ ਦੇ, ਨਾਮ ਜਪਣ ਵਾਲਿਆਂ ਦੇ, ਕਰਨੀ ਵਾਲਿਆਂ ਦੇ ਗੁਣ ਹਨ। ਇੱਕ ਸਾਧੂ ਦੀ ਸੰਗਤ ਕਰਾਂਗੇ ਤੇ ਮਨੁੱਖ ਦਾ ਜੀਵਨ ਬਦਲਦਾ ਹੈ। ਇੱਕ ਦਿਨ ਹੀ, ਇਹ ਕਹਿ ਲਓ ਇੱਕ ਘੰਟਾ ਕਿਸੇ ਮਹਾਂਪੁਰਖ ਦੀ, ਪੂਰੇ ਮਹਾਂਪੁਰਖ ਦੀ ਸੰਗਤ ਹੋ ਗਈ ਤੇ ਜੀਵਨ ਬਦਲ ਜਾਣਾ ਹੈ। ਸੌ ਦਿਨ ਮਨੁੱਖ ਸੰਗਤ ਕਰਦਾ ਰਵੇ ਆਸੇ-ਪਾਸੇ ਹੋਰ ਥਾਵਾਂ ਤੇ, ਉਹਦਾ ਜੀਵਨ ਨਹੀਂ ਬਦਲੇਗਾ। ਇੱਕ ਦਿਨ ਸਾਧੂ ਦੇ ਕੋਲ ਬੈਠ ਜੂਗਾ, ਉਹਦਾ ਜੀਵਨ ਬਦਲ ਜਾਵੇਗਾ। ਸਤਿਗੁਰੂ ਨੇ ਬਚਨ ਆਖੇ ਹਨ ਬਾਣੀ ਦੇ ਵਿੱਚ। ਮਹਾਰਾਜ ਕਹਿਣ ਲੱਗੇ ਗਨਕਾ ਦਾ ਵੀ ਭਲਾ ਹੋਇਆ। ਗਨਕਾ ਪਾਪਣ ਇੱਕ ਸਾਧੂ ਦਾ ਸੰਗ ਹੁੰਦਾ ਹੈ ਤੇ ਉਹ ਆਖਦੇ RAM ਕਹਿ, ਵਾਹਿਗੁਰੂ ਆਖ, ਰੱਬ ਦਾ ਨਾਮ ਜਪ। ਤੇ ਸਤਿਗੁਰੂ ਨੌਵੇਂ ਪਾਤਸ਼ਾਹ ਨੇ ਮੋਹਰ ਲਾਈ ਬਾਣੀ 'ਚ। ਮਹਾਰਾਜ ਕਹਿੰਦੇ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੂ, ਜਿਹ ਸਿਮਰਤ ਗਨਕਾ ਸੀ ਉਧਰੀ ਤਾਂ ਕੋ ਜਾਸੁਰ ਧਾਰੂ। ਹੇ ਮਨ, ਵਾਹਿਗੁਰੂ ਦੀ ਸ਼ਰਨ ਆ, ਗੁਰੂ ਦੇ ਨਾਮ ਨੂੰ ਜਪ, ਜਿਹਦਾ ਸਿਮਰਨ ਕਰਕੇ ਇੱਕ ਵੇਸ਼ਵਾ ਦਾ ਭਲਾ ਹੋਇਆ ਸੀ, ਸੰਗ ਹੋਇਆ ਨਾਮ ਜਪਣ ਵਾਲੇ ਦਾ। ਇਸੇ ਤਰ੍ਹਾਂ ਜਿੰਨੇ ਵੀ ਗੁਰੂ ਪਿਆਰੀ ਸਾਧ ਸੰਗਤ ਸਤਿਗੁਰੂ ਨੇ ਬਾਣੀ 'ਚ ਜਿਨ੍ਹਾਂ ਦਾ ਨਾਮ ਲਿਆ ਹੈ, ਜ਼ਿਕਰ ਕੀਤਾ ਹੈ, ਉਹ ਸਾਧੂ ਦੁਆਰਾ ਹੀ ਸਤਿਗੁਰੂ ਪਾਤਸ਼ਾਹ ਆਖਦੇ, ਕਹਿੰਦੇ ਭਲਾ ਹੋਇਆ। ਇਸ ਤਰ੍ਹਾਂ ਬਾਬੇ ਕੇ ਵਾਜਦੇ ਬਾਬਾ ਬਿਧੀ ਚੰਦ ਜੀ ਦੀ ਅੰਸ ਵੰਸ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖ। ਗੁਰੂ ਪਿਆਰੀ ਸਾਧ ਸੰਗਤ, ਇੱਕ ਸਾਧੂ ਦਾ ਸੰਗ ਹੁੰਦਾ ਹੈ। ਸਾਧੂ ਦਾ ਸੰਗ ਹੋਣ ਕਰਕੇ ਦੇਖੋ ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਰਨ ਆਉਂਦੇ ਹਨ ਤੇ ਸਾਧੂ ਦਾ ਸੰਗ ਹੋਇਆ, ਜੀਵਨ ਬਦਲਿਆ। ਤੇ ਸਾਡਾ ਜਿਹੜਾ ਸਰੀਰ ਹੈ, ਮੈਂ ਸਾਧੂ ਦੀ ਗੱਲ ਕਰ ਰਿਹਾ ਹਾਂ, ਸਾਡਾ ਜਿਹੜਾ ਸਰੀਰ ਹੈ, ਸਾਡੇ ਸਰੀਰ ਦਾ ਜਿਹੜਾ ਸਭ ਤੋਂ ਪਵਿੱਤਰ ਹਿੱਸਾ ਹੈ ਉਹ ਸੀਨਾ ਹੈ, ਉਹ ਸਾਡਾ ਹਿਰਦਾ ਹੈ। ਛੇਵੇਂ ਪਾਤਸ਼ਾਹ ਕਹਿੰਦੇ ਇੱਕ ਸਾਧੂ ਦੇ ਸੰਗ ਨੇ ਬਾਬਾ ਬਿਧੀ ਚੰਦ ਤੈਨੂੰ ਬਹੁਤ ਵੱਡਾ ਮਹਾਂਪੁਰਖ ਬਣਾ ਦਿੱਤਾ। ਮਹਾਰਾਜ ਆਖਦੇ ਕੋਈ ਸਾਡੀ ਸੁਰਤ ਵਿੱਚ ਵਸਦਾ ਰਹਿੰਦਾ ਹੈ, ਮਹਾਰਾਜ ਕਹਿੰਦੇ ਕੋਈ ਸਾਡੀਆਂ ਯਾਦਾਂ 'ਚ ਵਸਦਾ ਹੈ। ਮਹਾਰਾਜ ਕਹਿੰਦੇ ਬਿਧੀ ਚੰਦ ਤੂੰ ਸਾਡੇ ਸੀਨੇ 'ਚ ਵਸਦਾ ਹੈ। ਬਿਧੀ ਚੰਦ ਛੀਨਾ ਗੁਰੂ ਕਾ ਛੀਨਾ। ਇਹ ਇਹ ਬਚਨ ਮਹਾਰਾਜ ਨੇ ਆਖੇ, ਬਚਨ ਆਖੇ। ਸੋ ਉੱਥੇ ਆਪਾਂ ਵਿਚਾਰ ਫਿਰ ਲੈ ਆਉਣੀ ਹੈ ਵੀ ਇੱਕ ਸਾਧੂ ਜਿਹੜਾ ਹੈ ਕਿੰਨਿਆਂ ਦਾ ਜੀਵਨ ਬਦਲਦਾ ਹੈ। ਸਾਧੂ ਮਹਾਂਪੁਰਖ ਪਾਪੀ ਬੰਦੇ ਨੂੰ ਵੀ ਸਾਧ ਬਣਾ ਦਿੰਦੇ ਹਨ। ਇਸ ਤਰ੍ਹਾਂ ਹੋਰ ਜਿਹੜਾ ਕੋਈ ਕਰਮੀ ਜੀਵ ਹੁੰਦਾ ਹੈ ਉਹਨੂੰ ਭਗਤੀ ਦੇ ਮਾਰਗ ਤੇ ਲਾ ਦਿੰਦੇ ਹਨ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਖਿਮਾ ਮੰਗਦਾ ਆਪ ਸੰਗਤ ਤੋਂ। ਬਹੁਤ ਹੀ ਸਤਿਕਾਰਯੋਗ ਜਥੇਦਾਰ ਮਹਾਂਪੁਰਖ ਬਾਬਾ ਕਰਨੈਲ ਸਿੰਘ ਜੀ, ਉਹਨਾਂ ਦਾ ਸੰਗ ਕਰਕੇ ਆਪ ਸੰਗਤ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ। ਬਾਬਾ ਕਰਨੈਲ ਸਿੰਘ ਜੀ ਦਾ ਧੰਨਵਾਦ। ਬਾਬਾ ਕੁਲਦੀਪ ਸਿੰਘ ਜੀ ਮਹਾਂਪੁਰਖ ਸੇਖੇ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਬਾ ਅਜਮੇਰ ਸਿੰਘ ਰੱਬ ਜੀ, ਉਹਨਾਂ ਦੇ ਬਚਨਾਂ ਦੇ ਨਾਲ ਉਹਨਾਂ ਦੇ ਜੀਵਨ ਬਾਰੇ ਆਪ ਸੰਗਤ ਨੂੰ ਬਹੁਤ ਪ੍ਰੇਮ ਪਿਆਰ ਦੇ ਨਾਲ ਸਮਝਾਇਆ, ਦੱਸਣਾ ਕੀਤਾ। ਔਰ ਸਾਰੀ ਸੰਗਤ ਦਾ ਧੰਨਵਾਦ। ਜਿੰਨੀ ਵੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੈ, ਪ੍ਰਬੰਧਕ ਕਮੇਟੀ ਹੈ, ਜਿੰਨੇ ਵੀ ਵੀਰ ਹਨ, ਸਾਰੀ ਸੰਗਤ ਦਾ ਧੰਨਵਾਦ। ਇਸਰੀ ਸਤਸੰਗ ਸਭਾ, ਮਾਈਆਂ ਬੀਬੀਆਂ, ਹੋਰ ਜਿੰਨੇ ਗੁਰਮੁਖ ਪਿਆਰੇ ਸੇਵਾ ਕਰ ਰਹੇ ਹਨ, ਸਹਿਯੋਗ ਦੇ ਰਹੇ ਹਨ, ਕੋਈ ਪੁੰਨ ਕਰ ਰਿਹਾ, ਦਾਨ ਕਰ ਰਿਹਾ, ਸਾਰੀ ਸੰਗਤ ਦਾ ਧੰਨਵਾਦ। ਜੀ ਆਇਆਂ ਨੂੰ। ਇਸੇ ਤਰ੍ਹਾਂ ਟਿਕਾਅ ਬਣਾਈ ਰੱਖਿਓ, ਇਸੇ ਤਰ੍ਹਾਂ ਪ੍ਰੇਮ ਦੇ ਨਾਲ ਬੈਠੇ ਰਹਿਣਾ ਹੈ। ਹੋਰ ਵੀ ਗੁਰਮੁਖ ਪਿਆਰੇ ਆਏ ਹਨ, ਉਹਨਾਂ ਤੋਂ ਆਪਾਂ ਗੁਰੂ ਦੀਆਂ ਵਿਚਾਰਾਂ, ਮਹਾਂਪੁਰਖਾਂ ਦੇ ਗੁਣਾਂ ਬਾਰੇ ਸਾਂਝ ਪਾਉਣੀ ਹੈ। ਧੰਨਵਾਦ ਗੁਰੂ ਘਰ ਦੇ ਵਜ਼ੀਰਾਂ ਦਾ, ਸੈਕਟਰੀ ਸਾਹਿਬ ਦਾ, ਜਿਨ੍ਹਾਂ ਨੇ ਸਮਾਂ ਬਖਸ਼ਿਆ ਹੈ ਜੀ। ਆਪਾਂ ਫਤਿਹ ਬੁਲਾਈਏ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।